ਸਰਕਾਰ ਖੁਦ ਜਿਹੜਾ ਵੀ ਧੱਕੇ ਨਹੀਂ ਮਾਰ ਰਹੀ ਲੋਕਾਂ ਨੂੰ, ਪਰ ਇਹ ਹੀ ਕਹਿਣਾ ਵਾ ਕਿ ਵਾਪਸ ਚਲੇ ਜਾਣ ਕਿਸੇ ਤਰੀਕੇ ਨਾਲ। ਪਰੇਸ਼ਾਨੀਆਂ ਬਹੁਤ ਜ਼ਿਆਦੀਆਂ ਵਧੀਆਂ ਹੋਈਆਂ ਜੀ, ਖਾਸ ਤੌਰ ਤੇ Immigration ਦੇ ਕੰਮ ਦੇ ਵਿੱਚ।
ਨਹੀਂ,
ਬਹੁਤ ਸਾਰੇ ਸਟੂਡੈਂਟ ਇਦਾਂ ਦੇ ਸਾਡੇ ਕੋਲ ਆਉਂਦੇ ਆ ਜਿਨ੍ਹਾਂ ਦੇ ਆਪ ਅਪਲਾਈ ਕੀਤਾ, ਆਈਲਟਸ ਦਾ ਸਰਟੀਫਿਕੇਟ ਨਹੀਂ ਲਗਾ ਸਕੇ, ਗਲਤੀ ਹੋ ਗਈ ਤੇ ਇੱਕ ਸੌ ਅੱਸੀ ਦਿਨ ਵੀ ਪਾਰ ਹੋ ਗਏ ਤੇ ਹੁਣ ਉਹਨਾਂ ਨੂੰ ਇੱਥੇ ਜਿਹੜਾ ਆਊਟ ਆਫ ਸਟੇਟਸ ਹੋ ਗਏ ਉਹ ਕੈਨੇਡਾ ਦੇ ਵਿੱਚ।
ਕੈਨੇਡਾ ਨੇ ਪੂਰੇ Immigration ਦੇ ਉੱਤੇ ਸਖ਼ਤੀ ਕੀਤੀ ਆ, ਸਟੂਡੈਂਟਸ ਹੋਣ, ਵਰਕ ਪਰਮਿਟ ਹੋਣ, ਸਾਰਿਆਂ ਦੇ ਵੀਜ਼ੇ ਕੱਟ ਕਰ ਦਿੱਤੇ ਆ, ਘਟਾ ਦਿੱਤੇ ਆ। ਇਹ ਇੱਕ ਮਸਲਾ ਹੈ, ਪਰ ਇਹਦੇ ਨਾਲ ਦੂਜਾ ਮਸਲਾ ਇਹ ਆ ਕਿ ਪੂਰੇ Immigration ਸਿਸਟਮ ਦੇ ਵਿੱਚ ਹੀ ਕੰਮ ਸਲੋ ਹੋ ਚੁੱਕਾ। ਤੁਹਾਡੀ ਫਾਈਲ ਕੋਈ ਵੀ ਆ, ਖਬਰ ਸੁਣਦੇ ਸੀ ਕਿ ਉਹਦੇ ਰਿਫਿਊਜ਼ਲ ਦੇ ਚਾਂਸਸ ਵੀ ਇਸ ਵੇਲੇ ਵਧੇ ਆ, ਭਾਵੇਂ ਕੇਸ ਜੈਨੂਅਨ ਹੋਵੇ, ਤੇ ਉਹਦੇ ਨਾਲ ਸਮਾਂ ਵੀ ਜ਼ਿਆਦਾ ਲੱਗ ਰਿਹਾ। ਸੈਂਚੁਰਾ Immigration ਤੋਂ ਗੁਰਪ੍ਰੀਤ ਸਿੰਘ ਹੁਣਾਂ ਕੋਲ ਅਸੀਂ ਆਏ ਹਾਂ। ਗੁਰਪ੍ਰੀਤ ਸਿੰਘ ਜੀ, ਕੀ ਇਹ ਗੱਲ ਸੱਚੀ ਹੈ ਵੀ ਹੁਣ ਡਿਲੇ ਜ਼ਿਆਦਾ ਹੋ ਗਿਆ ਜਿਹੜੇ ਜੈਨੂਅਨ ਫਾਈਲਸ ਵੀ ਸੀਗੀਆਂ ਪਹਿਲਾਂ ਨਾਲੋਂ?
ਬਹੁਤ ਜ਼ਿਆਦਾ ਡਿਲੇ ਕਰ ਰਿਹਾ ਜੀ। ਇਹਦੇ ਵਿੱਚ ਤਾਂ ਜਿੱਦਾਂ ਇੱਦਾਂ ਵਾ ਕਿ Immigration ਸਰਕਾਰ ਖੁਦ ਜਿਹੜਾ ਵੀ ਧੱਕੇ ਨਹੀਂ ਮਾਰ ਰਹੀ ਲੋਕਾਂ ਨੂੰ, ਪਰ ਇਹ ਹੀ ਕਹਿਣਾ ਵਾ ਕਿ ਵਾਪਸ ਚਲੇ ਜਾਣ ਕਿਸੇ ਤਰੀਕੇ ਨਾਲ, ਕਿਉਂਕਿ ਜੇ ਕਿਸੇ ਦਾ ਸਪਾਊਸ ਵੀਜ਼ਾ ਆ ਜਾਂ ਕਿਸੇ ਦੀ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਆ, ਸਟੱਡੀ ਪਰਮਿਟ ਦੀ ਐਕਸਟੈਂਸ਼ਨ ਆ, ਕੋਈ ਵਿਜ਼ਟਰ ਵੀਜ਼ਾ ਆ, ਉਹਨੂੰ ਇੰਨਾ ਕੁ ਜ਼ਿਆਦਾ ਪ੍ਰੋਸੈਸਿੰਗ ਟਾਈਮ ਆ। ਫੋਰ ਐਗਜ਼ਾਮਪਲ, ਤੁਸੀਂ ਆਪਣੇ ਮਾਤਾ ਪਿਤਾ ਨੂੰ ਛੇ ਮਹੀਨੇ ਹੋਰ ਰੱਖਣਾ ਚਾਹੁੰਦੇ ਜੇ, ਤੁਸੀਂ ਛੇ ਮਹੀਨੇ ਦੀ ਡਿਮਾਂਡ ਕਰਦੇ ਆ ਕਿ ਸਾਨੂੰ ਐਕਸਟੈਂਸ਼ਨ ਦਿੱਤੀ ਜਾਵੇ, ਪਰ ਉਹਨਾਂ ਦਾ ਪ੍ਰੋਸੈਸਿੰਗ ਟਾਈਮ ਜਿਹੜਾ ਉਹ ਦਸ ਮਹੀਨੇ ਦਾ ਜੀ, ਤੇ ਦਸ ਮਹੀਨੇ ਜਿੰਨੀ ਦੇਰ ਤੱਕ ਹਾਂ ਜਾਂ ਨਾ ਨਹੀਂ ਆਉਂਦੀ ਤੇ ਬੰਦਾ ਨਾ ਤਾਂ ਜਾ ਸਕਦਾ ਵਾਪਸ, ਜੇ ਜਾਊਗਾ, ਜੇ ਫਾਈਲ ਵਿਡਰਾਅ ਕਰਾਉਂਦਾ ਤੇ ਫਿਰ ਉਹ ਆਊਟ ਆਫ ਸਟੇਟਸ ਹੋ ਜਾਊਗਾ।
ਜੀ। ਵਾਹ। ਹੂੰ
ਸੋ ਪਰੇਸ਼ਾਨੀਆਂ ਬਹੁਤ ਜ਼ਿਆਦੀਆਂ ਵਧੀਆਂ ਹੋਈਆਂ ਜੀ, ਖਾਸ ਤੌਰ ਤੇ Immigration ਦੇ ਕੰਮ ਦੇ ਵਿੱਚ। ਬਹੁਤ ਸਾਰੀਆਂ ਐਸੀਆਂ, ਮਤਲਬ ਕਿਸੇ ਦੀ ਕੋਈ ਐਮਰਜੈਂਸੀ ਆ ਜਾਂ ਉਹਨੇ ਕਿਤੇ ਵਾਪਸ ਜਾਣਾ ਆ ਕੋਈ, ਉਹ ਜਾ ਹੀ ਨਹੀਂ ਸਕਦਾ ਜੀ, ਕੋਈ ਤਰੀਕਾ ਹੀ ਨਹੀਂ ਹੈਗਾ, ਕਿਉਂਕਿ ਜੇ ਕੰਟਰੀ ਆਊਟ ਕਰਦੇ ਆ ਪ੍ਰੋਸੈਸਿੰਗ ਦੇ ਦੌਰਾਨ ਤੇ ਜੇ ਉਹਨਾਂ ਨੂੰ ਪਤਾ ਲੱਗਦਾ ਤਾਂ ਉਹ ਡਿਨਾਈ ਕਰਨਗੇ।
ਜਿਹੜੇ ਜੈਨੂਅਨ ਕੇਸ ਨੇ, ਮਤਲਬ ਕਿ ਜਿਹੜੇ ਪਹਿਲਾਂ ਹੋ ਜਾਂਦੇ ਸੀ, ਹੁਣ ਉਹਨਾਂ ਦੇ ਵਿੱਚ ਨਾ ਹੋ ਰਹੀ ਹੈ।
ਬਹੁਤ ਜ਼ਿਆਦਾ ਐਕਸਕਿਊਜ਼ ਲੱਭ ਰਹੇ ਆ, ਬਹੁਤ ਛੋਟੇ ਤੋਂ ਛੋਟਾ ਇੱਕ ਕਾਰਨ ਇਹਨਾਂ ਨੂੰ ਮਿਲ ਜਾਵੇ ਤਾਂ ਉਹਦੇ ਤੇ ਹੀ। ਮਤਲਬ ਡਾਕੂਮੈਂਟੇਸ਼ਨ ਦੀ ਅੱਗੇ ਕੀ ਹੁੰਦਾ ਸੀ, ਜੇ ਕਿਸੇ ਦੀ ਕੋਈ ਡਾਕੂਮੈਂਟੇਸ਼ਨ ਦੀ ਅਧੂਰਤਾ ਸੀ ਜਾਂ ਉਹਨੂੰ ਨਾ ਮੰਗ ਲੈਂਦੇ ਸੀ Immigration ਆਫੀਸਰ, ਜਾਂ ਈਮੇਲ ਕਰ ਦਿੰਦੇ ਸੀ ਜਾਂ ਤੁਹਾਨੂੰ ਇੱਕ ਪੋਰਟਲ ਦੇ ਵਿੱਚ ਐਕਸੈਸ ਦੇ ਦਿੰਦੇ ਸੀ ਕਿ ਸਾਨੂੰ ਆਹ ਚੀਜ਼ ਚਾਹੀਦੀ ਆ, ਤੁਸੀਂ ਉਹਨੂੰ ਸਬਮਿਟ ਕਰ ਦਿਓ, ਤੁਹਾਡੇ ਕੋਲ ਸੱਤ ਡੇਜ਼ ਦਾ ਟਾਈਮ ਹੈ।
ਹੂੰ
ਪਰ ਅੱਜ ਕੱਲ੍ਹ ਬਿਨਾਂ ਕਿਸੇ ਡਿਮਾਂਡ ਦੇ, ਬਿਨਾਂ ਕਿਸੇ ਕਾਰਨ ਦੇ, ਬਿਨਾਂ ਕਿਸੇ ਡਾਕੂਮੈਂਟੇਸ਼ਨ ਦੇ, ਹੁਣ ਇੱਕ ਕੇਸ ਹੈ ਜੀ ਛੋਟਾ ਜਿਹਾ ਕਿ ਬਹੁਤ ਸਾਰੇ ਸਟੂਡੈਂਟ ਜਿਹੜਾ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਆ ਉਹ ਆਪ ਅਪਲਾਈ ਕਰਦੇ ਆ।
ਜੀ ਜੀ
ਜਦੋਂ ਆਪ ਅਪਲਾਈ ਕਰਦੇ ਆ, ਚੰਗੀ ਗੱਲ ਹੈ ਜੀ, ਆਪ ਕਰਦੇ ਆ ਤੇ ਉਹ ਆਪਣੀ ਮਨੀ ਵੀ ਸੇਵ ਕਰਦੇ ਆ, ਪਰ ਉਹਨਾਂ ਦੀ ਲੈਕ ਆਫ ਨੌਲੇਜ ਹੁੰਦੀ ਆ ਕਿ ਉਹ ਕਈ ਵਾਰੀ ਆਇਲਸ ਦਾ ਸਰਟੀਫਿਕੇਟ ਲਾਉਣਾ ਨਾਲ ਭੁੱਲ ਜਾਂਦੇ ਆ, ਕਿਉਂਕਿ I R C C ਦਾ ਜਿਹੜਾ ਪੋਰਟਲ ਆ, ਜੀ ਸੀ ਕੀ ਆ, ਉਹਦੇ ਅੱਗੇ ਜਾ ਕੇ ਕੋਈ ਉੱਥੇ ਕੋਈ ਡਾਕੂਮੈਂਟੇਸ਼ਨ ਸਬਮਿਟ ਕਰਨ ਵਾਸਤੇ ਕੁਝ ਬਣਿਆ ਹੀ ਨਹੀਂ ਹੋਇਆ ਕਿ ਜਿੱਥੇ ਸਪੈਸ਼ਲ ਇਹ ਕਿਹਾ ਜਾਵੇ ਕਿ ਤੁਹਾਡੀ ਆਈਲਟ ਕਿੱਥੇ ਆ।
ਗਲਤੀ ਤਾਂ ਇਹ Immigration I R C C ਦੀ ਆ ਕਿ ਉਹਨਾਂ ਨੇ ਉਸ ਚੀਜ਼ ਦਾ ਉੱਥੇ ਬਾਕਸ ਦਿੱਤਾ ਨਹੀਂ ਹੋਇਆ। ਪਰ ਜਦੋਂ ਕੋਈ ਕਲਾਇੰਟ ਜਾਂ ਜਦੋਂ ਕੋਈ student post graduation work permit ਲਗਾਉਂਦੇ ਆ, ਆਇਲਸ ਦਾ ਸਰਟੀਫਿਕੇਟ ਨਾਲ ਨਹੀਂ ਲਾਉਂਦਾ, ਤੇ ਉਹਨੂੰ ਜਦੋਂ ਇੱਕ ਸੌ ਅੱਸੀ ਦਿਨ ਕ੍ਰਾਸ ਹੋ ਜਾਂਦੇ ਆ, ਫੋਰ ਐਗਜ਼ਾਮਪਲ ਉਹਦੀ ਸਟੱਡੀ ਜਿਹੜੀ ਉਹ ਖਤਮ ਹੋਈ ਤੇ ਉਹਨੂੰ ਇੱਕ ਸੌ ਅੱਸੀ ਦਿਨ ਹੋ ਗਏ ਪ੍ਰੋਸੈਸਿੰਗ ਟਾਈਮ ਦੇ ਕਰਕੇ, ਤੇ ਉਸ ਤੋਂ ਬਾਅਦ ਉਹ ਕਦੀ ਵੀ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦੁਬਾਰਾ ਨਹੀਂ ਅਪਲਾਈ ਕਰ ਸਕਦਾ।
ਜੀ ਜੀ ਨਹੀਂ,
ਬਹੁਤ ਸਾਰੇ ਸਟੂਡੈਂਟ ਇਦਾਂ ਦੇ ਸਾਡੇ ਕੋਲ ਆਉਂਦੇ ਆ ਜਿਨ੍ਹਾਂ ਦੇ ਆਪ ਅਪਲਾਈ ਕੀਤਾ, ਆਇਲਸ ਦਾ ਸਰਟੀਫਿਕੇਟ ਨਹੀਂ ਲਗਾ ਸਕੇ, ਗਲਤੀ ਹੋ ਗਈ ਤੇ ਇੱਕ ਸੌ ਅੱਸੀ ਦਿਨ ਵੀ ਪਾਰ ਹੋ ਗਏ ਤੇ ਹੁਣ ਉਹਨਾਂ ਨੂੰ ਇੱਥੇ ਜਿਹੜਾ ਆਊਟ ਆਫ ਸਟੇਟਸ ਹੋ ਗਏ ਉਹ ਕੈਨੇਡਾ ਦੇ ਵਿੱਚ।
ਇੱਕ ਡਾਕੂਮੈਂਟ ਰਹਿ ਗਿਆ, ਨਹੀਂ ਹੋਇਆ, ਉਹਦੇ ਕਰਕੇ ਨਾ ਹੋ ਗਈ, ਦੁਬਾਰਾ ਮੌਕਾ ਹੀ ਨਹੀਂ ਉਹਦੇ ਕੋਲ?
ਨਹੀਂ ਜੀ, ਬਿਲਕੁਲ ਨਹੀਂ। ਉਹ ਕਹਿੰਦੇ ਜੀ ਤੁਹਾਡੀ ਗਲਤੀ ਆ, ਤੁਸੀਂ ਇਹ ਸਬਮਿਟ ਨਹੀਂ ਕੀਤਾ, ਤੇ ਰੈਸਟੋਰੇਸ਼ਨ ਦਾ ਟਾਈਮ ਦੇ ਦਿੰਦੇ ਕਈ ਵਾਰੀ, ਕਈ ਅਫਸਰ ਨੱਬੇ ਦਿਨ ਦਾ ਟਾਈਮ ਦਿੰਦੇ ਆ।
ਹੂੰ
ਪਰ ਇੱਕ ਦੂਸਰੇ ਪਾਸੇ ਇੱਕ ਰੂਲ ਵੀ ਆ ਨਾ ਕਿ ਇੱਕ ਸੌ ਅੱਸੀ ਦਿਨ ਜੇ ਕ੍ਰਾਸ ਹੋ ਗਏ ਤੇ ਤੁਸੀਂ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦੁਬਾਰਾ ਨਹੀਂ ਲਾ ਸਕਦੇ।
ਅਪਲਾਈ ਨਹੀਂ ਕੀਤਾ ਜਾ ਸਕਦਾ
ਨਾ ਜੀ। ਉਹਨਾਂ ਦੀ ਸਟੱਡੀ ਦਾ ਜਿੰਨਾ ਇੱਥੇ ਟਾਈਮ ਲੱਗਾ, ਜਿੰਨਾ ਖਰਚਾ ਲੱਗਾ, ਉਹ ਸਾਰਾ ਕੁਝ ਵੇਸਟ ਆ।
ਇੱਕ ਲੋਕ ਆਮ ਗੱਲ ਹੋਰ ਵੀ ਕਹਿੰਦੇ ਵੀ ਸਖਤੀ ਪਹਿਲਾਂ ਵੀ ਹੁੰਦੀ ਰਹੀ ਹੈ, ਜਿੰਨੀ ਮਰਜ਼ੀ ਹੋ ਜਾਵੇ ਕੈਨੇਡਾ ਛੱਡ ਕੇ ਮੁੜਦਾ ਕੋਈ ਨਹੀਂ। ਮੁੜ ਵੀ ਰਹੇ ਲੋਕ?
ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਇੱਥੋਂ ਮੁੜ ਰਹੇ ਨੇ। ਅੱਜ ਮੈਂ ਸਵੇਰੇ ਹੀ ਇੱਕ ਨਿਊਜ਼ ਸੁਣ ਰਿਹਾ ਸੀ ਕਿ ਜਿੱਦਾਂ ਹਾਂਗਕਾਂਗ ਦੇ ਵਿੱਚ ਉੱਥੇ ਇੱਕ ਹੈਪਨ ਹੋਇਆ ਤੇ ਕਹਿੰਦੇ ਤਿੰਨ ਲੱਖ ਤੋਂ ਵੱਧ ਲੋਕ ਜਿਹੜੇ ਸਿਟੀਜ਼ਨ ਉਹੀ ਉੱਥੇ ਰਹਿ ਰਹੇ ਆ।
ਜੀ ਜੀ ਹੂੰ
ਤੇ ਇਹਦਾ ਮਤਲਬ ਇਹ ਆ ਜੀ ਕਾਫੀ ਲੋਕ ਜਿਹੜੇ ਉਹ ਨਹੀਂ ਲਾਈਕ ਕਰਦੇ ਇਸ ਟਾਈਮ ਦੇ ਵਿੱਚ ਇੱਥੇ ਰਹਿਣਾ। ਖਾਸ ਤੌਰ ਤੇ ਬਹੁਤ ਸਾਰੇ ਐਸੇ ਕਲਾਇੰਟ ਹੈ ਜਿਹੜੇ ਖੁਦ ਅਸੀਂ ਜਿਨ੍ਹਾਂ ਦੇ ਪੁਆਇੰਟ ਬਹੁਤ ਵਧੀਆ ਸੀ ਤੇ ਅਸੀਂ ਉਹਨਾਂ ਨੂੰ ਇਹ ਰਿਕਮੈਂਡ ਕੀਤਾ ਸੀ ਕਿ ਤੁਸੀਂ ਇੰਡੀਆ ਚਲੇ ਜਾਓ ਛੱਡ ਕੇ, ਕਿਉਂਕਿ ਇੱਥੇ ਤੁਸੀਂ ਰੁਕੋਗੇ ਜਾਂ ਤੁਸੀਂ ਐਲ ਐਮ I ਲਾਓਗੇ ਜਾਂ ਤੁਸੀਂ ਕਿਸੇ ਤਰੀਕੇ ਨਾਲ ਕੋਈ ਐਕਸਟੈਂਸ਼ਨ ਲਾਓਗੇ, ਖਰਚਾ ਕਰੋਗੇ, ਤੁਸੀਂ ਬੈਕ ਚਲ ਜਾਓ। ਉਹ ਚਲੇ ਗਏ। ਹੁਣ ਜਦੋਂ ਡਰਾਅ ਆਇਆ ਤੇ ਉਹਨਾਂ ਦਾ ਡਰਾਅ ਉਹਦੇ ਵਿੱਚ ਆ ਗਿਆ ਹੈਲਥ ਕੇਅਰ ਦੇ ਵਿੱਚ।
ਹੂੰ ਤੇ ਇਹਦਾ ਲੋਕ ਚੂਜ਼ ਕਰਨ ਲੱਗ ਪਏ।
ਬਹੁਤ ਸਾਰੇ ਕਰਦੇ ਆ ਜੀ।
ਲੱਗਦਾ ਕੀ ਹੈ ਜੀ, ਅੱਗੇ ਕੁਝ ਢਿੱਲ ਹੋਊਗੀ ਜਾਂ?
ਜਿਹੜੇ ਅਕੋਰਡਿੰਗ ਟੂ ਦਾ ਸਿਨੈਰੀਓ ਜਿਹੜੇ ਹਾਲਾਤ ਹੁਣ ਇਹਨਾਂ ਨੇ ਕਰ ਦਿੱਤੇ ਆ ਯਕਦਮ, ਹੁਣ ਜੇ ਫੋਰ ਐਗਜ਼ਾਮਪਲ ਆਪਾਂ ਗੱਲ ਕਰੀਏ ਕਿ ਆਪਾਂ ਨੂੰ ਆਪਾਂ ਦਸ ਮੰਜ਼ਿਲਾ ਇਮਾਰਤ ਚੜ੍ਹੇ ਆ ਦਸ ਮਿੰਟ ਦੇ ਵਿੱਚ, ਜੇ ਆਪਾਂ ਹੁਣ ਥੱਲੇ ਆਉਣਾ ਹੋਊਗਾ ਤੇ ਫਿਰ ਦਸ ਮਿੰਟ ਪੂਰੇ ਵਾਪਸ ਲੱਗਣਗੇ। ਪਰ ਹੁਣ ਜਿਸ ਹਿਸਾਬ ਨਾਲ Immigration ਦੀਆਂ ਸਖਤੀਆਂ ਹੋ ਚੁੱਕੀਆਂ, ਇਹਨਾਂ ਨੂੰ ਇੱਕਦਮ ਤਾਂ ਇਹ ਨਰਮ ਕਰਨ ਨਹੀਂ ਲੱਗੇ, ਤੇ ਇਹਨੂੰ ਮੈਨੂੰ ਲੱਗਦਾ ਕਿ ਦੋ ਹਜ਼ਾਰ ਛੱਬੀ ਤੱਕ ਇਹ ਪੂਰਾ ਇਸ ਤਰੀਕੇ ਨਾਲ ਹੀ ਤੰਗ ਪਰੇਸ਼ਾਨ ਕਰਨਗੇ ਜਿਹੜੇ ਹਾਲਾਤ ਹੁਣ ਨੇ, ਤੇ ਅੱਗੇ ਜਾ ਕੇ ਸ਼ਾਇਦ ਕੋਈ ਨਵਾਂ ਪ੍ਰੋਗਰਾਮ ਲਿਆਉਣ, ਨਵੇਂ ਕੁਝ ਇਸ ਤਰ੍ਹਾਂ ਦੇ ਰਸਤੇ ਲਿਆਉਣ ਜਿਨ੍ਹਾਂ ਨਾਲ ਪ੍ਰੋਸੈਸਿੰਗ ਫਾਸਟ ਹੋ ਸਕੇ।
ਹੂੰ
ਐਟ ਲੀਸਟ ਭਾਜੀ ਪ੍ਰੋਸੈਸਿੰਗ ਫਾਸਟ ਹੋ ਜੇ ਨਾ, ਕੋਈ ਵੀ ਬੰਦਾ ਰਹਿਣ ਤੋਂ ਇੱਥੇ ਜਗਦਾ ਨਹੀਂ, ਕੋਈ ਵੀ ਬੰਦਾ ਕੰਮ। ਹੁਣ ਕਿਸੇ ਕੋਲ ਵਰਕ ਆਥੋਰਾਈਜੇਸ਼ਨ ਆਈ ਛੇ ਮਹੀਨੇ ਦੀ, ਪਰ ਉਹਦਾ ਵਰਕ ਪਰਮਿਟ ਆ ਰਿਹਾ ਨੌਂ ਮਹੀਨੇ ਬਾਅਦ। ਜਿਹੜੇ ਉਹ ਵਿਚਲੇ ਤਿੰਨ ਮਹੀਨੇ ਨੇ ਆਪਣੇ, ਬਹੁਤੀ ਵਾਰੀ ਨਾ ਆਪਣੇ ਦੇਸੀ EMPLOYERS ਨੂੰ ਕਿਹਾ ਜਾਂਦਾ ਇਹ ਮਾੜੇ ਨੇ, ਪਰ ਬਹੁਤੀ ਵਾਰੀ ਉਹ ਕੰਮ ਵੀ ਆਉਂਦੇ, ਉਹ ਕੰਮ ਦੇਈ ਜਾਂਦੇ ਆ।
ਹੂੰ।
ਪਰ ਤੁਸੀਂ ਕਿਸੇ ਵਾਲਮਾਰਟ, ਲੌਬਲੋ, ਕਿਸੇ ਵੀ ਫਰਮ ਦੇ ਨਾਲ ਜਿਹੜੇ ਸਟੂਡੈਂਟ ਕੰਮ ਕਰਦੇ ਆ, ਉਹਨਾਂ ਨੂੰ ਅਥਾਰਟੀ ਤੋਂ ਬਿਨਾਂ ਉਹ ਕੰਮ ਹੀ ਨਹੀਂ ਦੇ ਕੇ ਰਾਜੀ।
ਜੀ।
ਉਹ ਕਹਿੰਦੇ। ਸੋ ਇਹ ਇਸ ਤਰ੍ਹਾਂ ਦੇ ਬਹੁਤ ਸਾਰੀਆਂ ਪਰੇਸ਼ਾਨੀਆਂ ਜਿਹੜੀਆਂ ਉਹ ਇਸ ਟਾਈਮ ਸਾਰੇ ਫੇਸ ਕਰ ਰਹੇ ਆ ਤੇ ਹੋਪਫੁਲੀ ਇਹਦੇ ਤੇ ਜ਼ਰੂਰ ਕੋਈ ਨਾ ਕੋਈ ਵਰਕ ਹੋਣਾ ਚਾਹੀਦਾ।
ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
Thank you.
ਦੋਸਤੋ, ਸਰਦਾਰ ਗੁਰਪ੍ਰੀਤ ਸਿੰਘ ਹੋਣਾਂ ਨਾਲ ਅਸੀਂ ਗੱਲਬਾਤ ਕੀਤੀ, ਜਿੱਥੇ Immigration ਨਰਮ ਹੋਣੀ ਚਾਹੀਦੀ, ਸਖਤ ਹੋਣੀ ਚਾਹੀਦੀ, ਸਰਕਾਰ ਦੀਆਂ ਪਾਲਿਸੀਆਂ ਹੋ ਸਕਦੀਆਂ ਨੇ ਵੱਖਰੇ ਵੱਖਰੇ ਤਰੀਕੇ ਦੀਆਂ ਵੱਖ-ਵੱਖ ਸਮੇਂ ਤੇ, ਪਰ ਜਿਹੜੀ ਪ੍ਰੋਸੈਸਿੰਗ ਡਿਲੇ ਕਰਨੀ ਤੇ ਖਾਸ ਤੌਰ ਦੇ ਉੱਤੇ ਜਿੱਦਾਂ ਇਹ ਦੱਸ ਰਹੇ ਕਿ ਕਿਸੇ ਬਹਾਨੇ ਦੇ ਨਾਲ ਐਪਲੀਕੇਸ਼ਨ ਰਿਜੈਕਟ ਕਰਨੀ ਹੈ ਜਿਹੜੀਆਂ ਪਹਿਲਾਂ ਨਹੀਂ ਹੁੰਦੀਆਂ ਸੀ, ਇਹਦੇ ਨਾਲ ਲੋਕ ਸੱਚਮੁੱਚ ਬਹੁਤ ਪਰੇਸ਼ਾਨ ਨੇ। ਅਮਿਤ ਪਨੇਸਰ ਨਾਲ ਜਸਕਰਨ, ਚੈਨਲ ਪੰਜਾਬੀ, ਸਰੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।